Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪੰਜਵਾ। ਜਨ ਕੇ ਪੂਰਨ ਹੋਏ ਕਾਮ। ਪਰਮੇਸ਼ਰ ਦੇ ਜਨ ਸੇਵਕ ਦੇ ਸਾਰੇ ਲੋਕ ਪਰਲੋਕ ਦੇ ਕਾਮ ਕਹੀਏ ਕੰਮ ਕਾਜ ਸਤਿਗੁਰਾਂ ਦੀ ਕਿਰਪਾ ਦੁਆਰਾ ਪੂਰੇ ਹੋ ਗਏ ਹਨ। ਵੈਸੇ ਦੁਨੀਆ ਦੇ ਕਾਰਜ ਕਦੇ ਵੀ ਪੂਰੇ ਨਹੀਂ ਹੁੰਦੇ, ਪਰ ਪਾਤਸ਼ਾਹ ਫਰਮਾਉਂਦੇ ਜਨ ਦੇ, ਜੋ ਜਨ ਹੈ ਪਿਆਰਾ ਹੈ, ਉਸ ਦੇ ਕਾਰਜ ਪੂਰੇ ਹੋ ਜਾਂਦੇ। ਕਲੀ ਕਾਲ ਮਹਾ ਵਿਖਿਆ ਮਹਿ ਲੱਜਾ ਰਾਖੀ RAM ਰਹਾਉ। ਕਲੀ ਕਲਯੁਗ ਦੇ ਕਾਲ ਸਮੇਂ ਦੇ ਵਿੱਚ ਜੋ ਮਹਾ ਵੱਡੀ ਵਿਖਿਆ ਮਾਇਆ, ਵੱਡੇ ਵਿਖਿਆ ਵਿਸ਼ਿਆਂ ਦਾ ਜ਼ੋਰ ਹੈ, ਇਸ ਵਿੱਚ RAM ਪਰਮੇਸ਼ਰ ਨੇ ਆਪ ਹੀ ਆਪਣੇ ਪਿਆਰਿਆਂ ਦੀ ਵਿਕਾਰਾਂ ਤੋਂ ਬਚਾ ਕੇ ਲੱਜਾ ਇੱਜ਼ਤ ਰੱਖਣਾ ਕੀਤੀ ਹੈ। ਰਹਾਉ ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਨਿਕਟ ਨ ਆਵੈ ਜਾਮ। ਸਿਮਰਨ ਦੇ ਯੋਗ ਆਪਣੇ ਸੁਆਮੀ ਮਾਲਕ ਪਰਮੇਸ਼ਰ ਦਾ ਸਿਮਰਨ ਕਰਨੇ ਕਰਕੇ ਜਾਮ ਜਮਦੂਤ ਨੇੜੇ ਨਹੀਂ ਆਉਂਦਾ। ਮੁਕਤ ਬੈਕੁੰਠ ਸਾਧ ਕੀ ਸੰਗਤ, ਜਨ ਪਾਇਓ ਹਰ ਕਾ ਧਾਮ। ਸਾਧ ਸ੍ਰੇਸ਼ਟ ਜਨਾਂ ਦੀ ਸੰਗਤ ਹੀ ਬੈਕੁੰਠ ਸਵਰਗ ਦੀਆਂ ਮੁਕਤੀਆਂ ਹਨ। ਸੰਤਾਂ ਦੀ ਸੰਗਤ ਮੁਕਤੀ ਅਤੇ ਬੈਕੁੰਠ ਸਵਰਗ ਦੀ ਪ੍ਰਾਪਤੀ ਕਰਾਉਣ ਵਾਲੀ ਹੈ। ਉਸ ਸਤ ਸੰਗਤ ਦੇ ਸੰਗ ਕਰਕੇ ਸੇਵਕ ਜਨਾਂ ਨੇ ਪਰਮੇਸ਼ਰ ਦਾ ਸਰੂਪ ਰੂਪੀ ਧਾਮ ਘਰ ਪਾ ਲਿਆ ਹੈ। ਸੇਵਕ ਜਨਾਂ ਨੇ ਸਵੈ ਪ੍ਰਕਾਸ਼ ਰੂਪੀ ਘਰ ਪਾ ਲਿਆ ਹੈ। ਚਰਨ ਕਮਲ ਹਰ ਜਨ ਕੀ ਥਾਤੀ, ਕੋਟ ਸੂਖ ਬਿਸਰਾਮ। ਹਰ ਕਹੀਏ ਪਰਮੇਸ਼ਰ ਦੇ ਚਰਨ ਕਮਲ ਹੀ ਸੇਵਕ ਦੀ ਭਗਤੀ ਰੂਪੀ ਥਾਤੀ ਥੈਲੀ ਹੈ। ਇਸ ਭਗਤੀ ਰੂਪੀ ਥੈਲੀ ਕਰਕੇ ਹੀ ਕਰੋੜਾਂ ਸੁੱਖਾਂ ਵਿੱਚ ਬਿਸਰਾਮ ਟਿਕਾ ਹੁੰਦਾ, ਸਥਿਤੀ ਹੁੰਦੀ। ਗੋਬਿੰਦ ਦਮੋਦਰ ਸਿਮਰੋ ਦਿਨ ਰੈਨ, ਨਾਨਕ ਸਦ ਕੁਰਬਾਨ। ਜੋ ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲਾ ਦਮੋਦਰ ਪਰਮੇਸ਼ਰ ਪ੍ਰੇਮ ਰੂਪੀ ਰੱਸੀ ਦੇ ਨਾਲ ਆਪਣੇ ਉਦਰ ਭਾਵ ਸਰੂਪ ਨੂੰ ਮਿਲਾਉਣ ਵਾਲਾ ਹੈ, ਉਸ ਨੂੰ ਦਿਨ ਰੈਨ ਰਾਤ ਦਿਨ ਸਿਮਰਨਾ ਕਰੋ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਉਸ waheguru ਤੋਂ ਸਦ ਸੈਂਕੜੇ ਵਾਰੀ ਕੁਰਬਾਨ ਬਲਿਹਾਰ ਜਾਂਦੇ ਹਾਂ।
ਧਨਾਸਰੀ ਮਹੱਲਾ ਪੰਜਵਾ। ਮਾਂਗੋ RAM ਤੇ ਇੱਕ ਦਾਨ। ਹੇ RAM ਪਰਮੇਸ਼ਰ ਜੀ, ਆਪ ਜੀ ਤੋਂ ਇੱਕ ਦਾਨ ਮੰਗਦੇ ਹਾਂ। ਸਗਲ ਮਨੋਰਥ ਪੂਰਨ ਹੋਵੈ ਸਿਮਰਉ ਤੁਮਰਾ ਨਾਮ ਰਹਾਉ। ਦਾਨ ਇਹ ਮੰਗਦੇ ਹਾਂ ਕਿ ਤੁਹਾਡਾ ਨਾਮ ਸਿਮਰਦੇ ਰਹੀਏ, ਜਿਸ ਨਾਮ ਦੇ ਦਾਨ ਕਰਕੇ ਸਾਰੇ ਮਨ ਦੇ ਮਨੋਰਥ ਸੰਕਲਪ ਪੂਰੇ ਹੋ ਜਾਣ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਚਰਨ ਤੁਮਾਰੇ ਹਿਰਦੈ ਵਾਸੈ ਸੰਤਨ ਕਾ ਸੰਗ ਪਾਵੋ। ਹੇ ਪਰਮੇਸ਼ਰ ਜੀ, ਐਸੀ ਕਿਰਪਾ ਕਰ ਦਿਓ ਕਿ ਤੁਹਾਡੇ ਚਰਨ ਕਮਲ ਸਾਡੇ ਹਿਰਦੇ ਵਿੱਚ ਵਸਣ ਅਤੇ ਸੰਤ ਮਹਾਤਮਾ ਜਨਾਂ ਦਾ ਸੰਗ ਸਾਥ ਪਾਉਣਾ ਕਰੀਏ। ਜਿਨ੍ਹਾਂ ਮਹਾਤਮਾ ਜਨਾਂ ਦੇ ਚਿੱਤ ਵਿੱਚ ਤੁਹਾਡੇ ਚਰਨ ਕਮਲ ਵਸ ਰਹੇ ਆ, ਉਹਨਾਂ ਸੰਤਨ ਮਹਾਤਮਾ ਜਨਾਂ ਦਾ ਸਾਥ ਸਾਨੂੰ ਦੇਣਾ ਕਰੋ, ਭਾਵ ਉਹਨਾਂ ਦਾ ਸਾਥ ਪਾਉਣਾ ਕਰੀਏ। ਸੋਗ ਅਗਨ ਮਹਿ ਮਨ ਨ ਵਿਆਪੈ, ਆਠ ਪਹਿਰ ਗੁਣ ਗਾਵੋ। ਹੇ ਪਰਮੇਸ਼ਰ, ਚਿੰਤਾ ਰੂਪੀ ਅਗਨੀ ਵਿੱਚ ਸਾਡਾ ਮਨ ਕਦੇ ਵੀ ਨਾ ਲੱਗੇ, ਭਾਵ ਨਾ ਵਿਆਪੇ। ਅੱਠੇ ਪਹਿਰ ਆਪ ਜੀ ਦੇ ਗੁਣਾਂ ਨੂੰ ਗਾਉਂਦੇ ਰਹੀਏ। ਸੁਅਸਤ ਬਿਵਸਥਾ ਹਰ ਕੀ ਸੇਵਾ, ਮਧਿਅੰਤ ਪ੍ਰਭ ਜਾਪਣ। ਹੇ ਹਰ ਪਰਮੇਸ਼ਰ, ਸੁਅਸਤ ਕਲਿਆਣ ਵਾਲੀ ਵਿਵਸਥਾ ਅਵਸਥਾ ਭਾਵ ਸਰੀਰ ਨੂੰ ਕੋਈ ਰੋਗ ਚਿੰਤਾ ਆਦਿ ਨਾ ਹੋਵੇ, ਭਾਵ ਨਿਸ਼ਚਿੰਤ ਹੋ ਕੇ ਆਪ ਜੀ ਦੀ ਭਗਤੀ ਰੂਪੀ ਸੇਵਾ ਟਹਿਲ ਕਰੀਏ। ਅਤੇ ਹੇ ਪ੍ਰਭ ਪਰਮੇਸ਼ਰ, ਮਧਿਅੰਤ ਮੱਧ ਕਾਲ ਭਾਵ ਥੋੜ੍ਹਾ ਬਹੁਤਾ ਦੁੱਖ ਹੋਵੇ ਤਾਂ ਵੀ ਆਪ ਜੀ ਦੇ ਨਾਮ ਨੂੰ ਜਪਣਾ ਕਰੀਏ। ਮਧਿਅੰਤ ਹਿਰਦੇ ਦੇ ਅੰਦਰ ਹਰ ਵਕਤ ਆਪ ਜੀ ਦਾ ਨਾਮ ਜਪਣਾ ਕਰੀਏ। ਨਾਨਕ ਰੰਗ ਲੱਗਾ ਪਰਮੇਸ਼ਰ, ਬਾਹੁੜ ਜਨਮ ਨ ਛਾਪਣ। ਸਤਿਗੁਰੂ ਸਾਹਿਬ ਜੀ ਪਾਵਨ ਉਪਦੇਸ਼ ਕਥਨ ਕਰਦੇ ਆ ਕਿ ਹੇ ਪਰਮੇਸ਼ਰ ਜੀ, ਜਿਸ ਪੁਰਖ ਨੂੰ ਆਪ ਜੀ ਦੇ ਨਾਮ ਦਾ ਰੰਗ ਪ੍ਰੇਮ ਲੱਗਾ ਹੋਇਆ, ਉਸ ਦਾ ਬਾਹੁੜ ਮੁੜ ਕੇ ਜੰਮਣਾ ਤੇ ਛਾਪਣ ਮਰਨਾ ਨਹੀਂ ਹੁੰਦਾ। ਫਿਰ ਜਨਮਾਂ ਵਿੱਚ ਛਾਪਣ ਛੁਪਣਾ ਨਹੀਂ ਹੁੰਦਾ, ਫਿਰ ਛਾਪਣ ਦਾਗ ਨਹੀਂ ਪੈਂਦਾ ਕਿ ਇਹ ਪੁਨਰ ਜਨਮ ਲਏਗਾ। ਧਨਾਸਰੀ ਮਹੱਲਾ ਪੰਜਵਾ। ਮੰਗੋ RAM ਤੇ ਸਭ ਥੋਕ। ਹੇ ਭਾਈ, ਸਾਰੇ ਧਰਮ ਅਰਥ ਕਾਮ ਮੋਖ ਆਦਿਕ ਥੋਕ ਪਦਾਰਥ RAM ਪਰਮੇਸ਼ਰ ਤੋਂ ਮੰਗਣਾ ਕਰੋ, ਭਾਵ ਕਿਸੇ ਹੋਰ ਦੇ ਮੰਗਤੇ ਨਾ ਬਣੋ। ਜੇ ਮੰਗਣ ਦਾ ਸੁਭਾਅ ਹੈ ਤਾਂ ਪੂਰੇ ਸਤਿਗੁਰੂ ਜਾਂ ਪਰਮੇਸ਼ਰ ਤੋਂ ਮੰਗੋ। ਜੈਸਾ ਪਾਵਨ ਵਾਕ ਹੈ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ।
ਮਾਨੁਖ ਕਉ ਜਾਚਤ ਸ਼ਰਮ ਪਾਈਐ, ਪ੍ਰਭ ਕੈ ਸਿਮਰਨ ਮੋਖ। ਰਹਾਉ। ਹੋਰ ਮਾਨੁਖ ਪੁਰਖਾਂ ਦੇ ਪਾਸੋਂ ਜਾਚਤ ਮੰਗਦਿਆਂ ਸ਼ਰਮ ਥਕਾਵਟ, ਸ਼ਰਮ ਕਸ਼ਟ ਹੀ ਪਾਈਦਾ। ਪ੍ਰਭ waheguru ਦੇ ਸਿਮਰਨ ਭਜਨ ਕਰਕੇ ਸਾਰੇ ਪਦਾਰਥ ਵੀ ਮਿਲ ਜਾਂਦੇ ਹਨ ਤੇ ਮੋਖ ਕਲਿਆਣ ਦੀ ਪ੍ਰਾਪਤੀ ਵੀ ਹੁੰਦੀ ਹੈ। ਜਿਵੇਂ ਕਿ ਧਰੂ ਨੇ ਰਾਜ ਦੇ ਲਾਲਚ ਵਿੱਚ ਪਰਮੇਸ਼ਰ ਦਾ ਨਾਮ ਜਪਿਆ ਸੀ, ਉਸ ਨੂੰ ਪਰਮੇਸ਼ਰ ਨੇ ਧਰੂ ਨੂੰ 36,000 ਵਰ੍ਹੇ ਦਾ ਰਾਜ ਦੇ ਦਿੱਤਾ ਅਤੇ ਅਟਲ ਪਦਵੀ ਦੇ ਦਿੱਤੀ। ਰਹਾਉ। ਬਿਸਰਾਮ ਦੇ ਕੇ ਅੱਗੇ ਕਿਰਪਾ ਕਰ ਰਹੇ ਆ। ਘੋਖੇ ਮੁਨ ਜਨ ਸਿਮਰਤ ਪੁਰਾਨਾ, ਬੇਦ ਪੁਕਾਰਹਿ ਘੋਖ। ਮੁਨ ਰਿਸ਼ੀ ਜਨਾਂ ਨੇ 27 ਸਿਮਰਤੀਆਂ ਤੇ 18 ਪੁਰਾਣਾਂ ਨੂੰ ਧਿਆਨ ਨਾਲ ਘੋਖੇ ਖੋਜ ਕੇ ਅਤੇ ਚਾਰ ਵੇਦਾਂ ਦੇ ਅਰਥਾਂ ਨੂੰ ਚੰਗੀ ਤਰ੍ਹਾਂ ਘੋਖ ਖੋਜ ਕੇ ਇਹੋ ਹੀ ਜੀਵਾਂ ਤਾਈਂ ਪੁਕਾਰਹਿ ਕਹੀਏ ਪੁਕਾਰਦੇ ਹਨ। ਕਿਰਪਾ ਸਿੰਧ ਸੇਵ ਸੱਚ ਪਾਈਐ, ਦੋਵੈ ਸੁਹੇਲੇ ਲੋਕ। ਉਹ ਇਹੋ ਗੱਲ ਕਹਿੰਦੇ ਆ ਇੰਨੇ 27 ਸਿਮਰਤੀਆਂ, 4 ਵੇਦਾਂ, 18 ਪੁਰਾਣਾਂ ਨੂੰ ਘੋਖ ਕੇ ਕਿ ਜਿਹੜਾ ਕਿਰਪਾ ਦਇਆ ਦੇ ਸਿੰਧ ਸਮੁੰਦਰ ਪਰਮੇਸ਼ਰ ਦੀ ਸੇਵਾ ਟਹਿਲ ਕਰਕੇ ਸੇਵਨੇ ਕਰਕੇ ਹੀ ਸੱਚੇ ਦੀ ਪ੍ਰਾਪਤੀ ਦਾ ਸੁੱਖ ਪਾਈਦਾ ਅਤੇ ਦੋਵੈ ਕਹੀਏ ਦੋਨੋਂ ਲੋਕਾਂ, ਲੋਕ ਤੇ ਪਰਲੋਕ ਵਿੱਚ ਸੁਖਦਾਇਕ ਹੋਈਦਾ। ਆਨ ਆਚਾਰ ਵਿਵਹਾਰ ਹੈ ਜੇਤੇ, ਬਿਨ ਹਰ ਸਿਮਰਨ ਫੋਕ। ਜਿਤਨੇ ਵੀ ਆਨ ਹੋਰ ਆਚਾਰ ਕਰਮ ਨਿਤ ਨਿਮਿਤ ਪ੍ਰਾਸ਼ਚਿਤ ਆਦਿਕ ਤੇ ਵਿਵਹਾਰ ਕਰਨੇ ਆ, ਇਹ ਸਾਰੇ ਪਰਮੇਸ਼ਰ ਦੇ ਸਿਮਰਨ ਤੋਂ ਬਗੈਰ ਫੋਕੇ ਆ। ਜਿਵੇਂ ਕਿਸੇ ਪਦਾਰਥ ਵਿੱਚੋਂ ਸਾਰ ਵਸਤੂ ਕੱਢ ਲੈਣ ਮਗਰੋਂ ਕੇਵਲ ਨਿਕੰਮੀ ਸ਼ੈ ਰਹਿ ਜਾਂਦੀ ਹੈ ਨਾ, ਇਉਂ ਇਹ ਸਭ ਕਰਮ ਵਿਹਾਰ ਨਾਮ ਤੋਂ ਬਿਨਾਂ ਖਾਲੀ ਆ। ਨਾਨਕ ਜਨਮ ਮਰਨ ਭੈ ਕਾਟੇ, ਮਿਲ ਸਾਧੂ ਬਿਨਸੇ ਸੋਕ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜੋ ਪੁਰਖ ਸਾਧੂ ਸ੍ਰੇਸ਼ਟ ਜਨਾਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦਾ ਭਜਨ ਕਰਦੇ ਹਨ, ਉਹਨਾਂ ਦੇ ਸਾਰੇ ਸੋਕ ਗਮ ਬਿਨਸੇ ਨਾਸ਼ ਹੋ ਜਾਂਦੇ ਹਨ। ਉਹ ਸੋਕ ਸੋਗ ਰੂਪੀ ਬਿਨਸੇ ਨਾਸ਼ਵੰਤ ਸੰਸਾਰ ਤੋਂ ਤਰ ਜਾਂਦੇ ਹਨ ਤੇ ਜੰਮਣ ਮਰਨ ਦੇ ਭੈ ਡਰ ਵੀ ਕੱਟੇ ਜਾਂਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਹਰ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨੇ ਕਰਕੇ ਰਸਾਂ ਕਸਾਂ ਦੀ, ਖਾਣ ਪੀਣ ਦੀ, ਪਦਾਰਥਾਂ ਦੇ ਜੋੜਨ ਦੀ ਇਤਿਆਦ ਤ੍ਰਿਸ਼ਨਾ ਰੂਪੀ ਅੱਗ ਬੁਝ ਜਾਂਦੀ, ਨਿਵਰਤ ਹੋ ਜਾਂਦੀ ਹੈ। ਮਹਾ ਸੰਤੋਖ ਹੋਵੈ ਗੁਰ ਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਰਹਾਉ।
ਗੁਰ ਸਤਿਗੁਰਾਂ ਦੇ ਬਚਨੀ ਉਪਦੇਸ਼ ਨੂੰ ਕਮਾਉਣੇ ਕਰਕੇ ਮਹਾ ਵੱਡਾ ਭਾਵ ਭਾਰੀ ਸੰਤੋਖ ਹਿਰਦੇ ਵਿੱਚ ਆ ਜਾਂਦਾ, ਤਾਂ ਉਸ ਵੇਲੇ ਪ੍ਰਭ waheguru ਸਿਉ ਕਹੀਏ ਨਾਲ ਪੂਰਾ ਧਿਆਨ ਲੱਗ ਜਾਂਦਾ ਹੈ। ਰਹਾਉ। ਮਹਾ ਕਲੋਲ ਬੁੱਝਹਿ ਮਾਇਆ ਕੇ, ਮਹਾ ਕਲੋਲ ਬੁੱਝਹਿ ਮਾਇਆ ਕੇ, ਕਰ ਕਿਰਪਾ ਮੇਰੇ ਦੀਨ ਦਿਆਲ। ਇਉਂ ਬੇਨਤੀ ਕਰੀਏ ਕਿ ਹੇ ਮੇਰੇ ਦੀਨ ਗਰੀਬਾਂ ਤੇ ਦਿਆਲ ਦਇਆ ਕਰਨ ਵਾਲੇ ਪਰਮੇਸ਼ਰ waheguru ਜੀ, ਜੇ ਆਪ ਜੀ ਕਿਰਪਾ ਦਇਆ ਦ੍ਰਿਸ਼ਟੀ ਕਰੋ ਤਾਂ ਮਾਇਆ ਦੇ ਸੰਸਾਰ ਰੂਪੀ ਸਮੁੰਦਰ ਵਿੱਚ ਮਹਾ ਬੜੇ ਬੜੇ ਕਲੋਲ ਤਰੰਗ ਰੂਪ ਫੁਰਨੇ ਬੁਝ ਜਾਂਦੇ ਹਨ, ਨਾਸ ਹੋ ਜਾਂਦੇ ਹਨ। ਇਸ ਕਰਕੇ ਆਪਣਾ ਨਾਮ ਦੇਹ ਜਪ ਜੀਵਾ, ਪੂਰਨ ਹੋਏ ਦਾਸ ਕੀ ਘਾਲ। ਮੈਨੂੰ ਆਪਣਾ ਅੰਮ੍ਰਿਤ ਨਾਮ ਦੇਣਾ ਕਰੋ, ਜਿਸ ਨਾਮ ਨੂੰ ਜਪ ਕੇ ਮੈਂ ਆਤਮਿਕ ਜੀਵਨ ਵੱਲੋਂ ਜੀਵਣਾ ਕਰਾਂ ਅਤੇ ਮੇਰੀ ਦਾਸ ਸੇਵਕ ਦੀ ਘਾਲ ਕਮਾਈ ਪੂਰੀ ਹੋ ਜਾਵੇ, ਭਾਵ ਅਧੂਰੀ ਨਾ ਰਹੇ, ਸਫਲ ਹੋ ਜਾਵੇ। ਸਰਬ ਮਨੋਰਥ ਰਾਜ ਸੂਖ ਰਸ, ਸਦ ਖੁਸ਼ੀਆ ਕੀਰਤਨ ਜਪ ਨਾਮ। ਸਾਰੇ ਮਨ ਦੇ ਮਨੋਰਥ ਸੰਕਲਪ ਪੂਰੇ ਹੋਣ ਦਾ, ਰਾਜ ਦੀ ਪ੍ਰਾਪਤੀ ਦਾ, ਆਤਮਾਨੰਦ ਦੀ ਪ੍ਰਾਪਤੀ ਦਾ ਇਤਿਆਦਿ ਸੁਖ ਪਰਮੇਸ਼ਰ ਦੇ ਨਾਲ ਰਸ ਪ੍ਰੇਮ ਕਰਕੇ ਪ੍ਰਾਪਤ ਹੁੰਦੇ ਹਨ ਤੇ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਤੇ ਕੀਰਤਨ ਜਸ ਗਾਉਣੇ ਕਰਕੇ ਹਮੇਸ਼ਾ ਹਿਰਦੇ ਵਿੱਚ ਆਨੰਦ ਬਣਿਆ ਰਹਿੰਦਾ ਹੈ, ਹਿਰਦੇ ਵਿੱਚ ਖੁਸ਼ੀਆਂ ਚੜ੍ਹੀਆਂ ਰਹਿੰਦੀਆਂ। ਸਾਰੇ ਮਨ ਦੇ ਸੰਕਲਪ ਪੂਰੇ ਹੋਇਆਂ ਦਾ, ਰਾਜ ਦੇ ਸੁੱਖ ਦਾ ਜੋ ਰਸ ਆਨੰਦ ਬਣਿਆ ਹੋਇਆ ਹੈ ਤੇ ਜਿਹੜੀਆਂ ਹਮੇਸ਼ਾ ਹਿਰਦੇ ਵਿੱਚ ਖੁਸ਼ੀਆਂ ਹਨ, ਇਹ ਪਰਮੇਸ਼ਰ ਦਾ ਨਾਮ ਜਪਣੇ ਕਰਕੇ ਤੇ ਕੀਰਤਨ ਗਾਉਣੇ ਕਰਕੇ ਪ੍ਰਾਪਤ ਹੋਈਆਂ ਹਨ। ਜਿਸ ਕੈ ਕਰਮ ਲਿਖਿਆ ਧੁਰ ਕਰਤੈ, ਨਾਨਕ ਜਨ ਕੇ ਪੂਰਨ ਕਾਮ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਸ ਪੁਰਖ ਦੇ ਧੁਰ ਮੁੱਢ ਤੋਂ ਹੀ ਕਰਤੈ ਕਰਤਾ ਪੁਰਖ ਨੇ, ਅਕਾਲ ਪੁਰਖ waheguru ਜੀ ਨੇ ਨਿਸ਼ਕਾਮ ਕਰਮਾਂ ਦਾ ਲੇਖ ਲਿਖ ਦਿੱਤਾ ਹੈ, ਉਸ ਜਨ ਸੇਵਕ ਦੇ ਸਾਰੇ ਕੰਮ ਕਾਰ ਪੂਰੇ ਹਨ। ਧਨਾਸਰੀ ਮਹੱਲਾ ਪੰਜਵਾ। ਜਨ ਕੀ ਕੀਨੀ ਪਾਰ ਬ੍ਰਹਮ ਸਾਰ। ਪਾਰ ਬ੍ਰਹਮ ਪਰਮੇਸ਼ਰ ਨੇ ਆਪਣੇ ਜਨ ਸੇਵਕਾਂ ਦੀ ਆਪ ਹੀ ਸਾਰ ਸੰਭਾਲ ਕੀਤੀ ਹੈ ਅਤੇ ਨਿੰਦਕ ਟਿਕਨ ਨ ਪਾਵਨ ਮੂਲੇ, ਊੜ ਗਏ ਬੇਕਾਰ ਰਹਾਉ।
ਉਹਨਾਂ ਸੇਵਕਾਂ ਦੀ ਨਿੰਦਿਆ ਕਰਨ ਵਾਲੇ ਪੁਰਖ ਮੂਲੇ ਉੱਕਾ ਹੀ ਕਿਤੇ ਕਦਾਚਿਤ ਵੀ ਟਿਕਣਾ ਨਹੀਂ ਪਾਉਂਦੇ। ਉਹ ਤਾਂ ਜਿਵੇਂ ਹਵਾ ਦੇ ਵਾਓ ਵਰੋਲੇ ਨਾਲ ਪੱਤਰੇ ਉੱਡ ਜਾਂਦੇ ਨਾ, ਇਉਂ ਬੇਕਾਰ ਵਿਕਾਰੀ ਪੁਰਖ ਸੰਕਲਪਾਂ ਰੂਪੀ ਹਵਾ ਦੇ ਨਾਲ, ਕਾਲ ਰੂਪੀ ਹਵਾ ਦੇ ਵਾ ਵਰੋਲੇ ਨਾਲ ਦੁਨੀਆ ਤੋਂ ਉੱਡ ਫੁੱਡ ਜਾਂਦੇ ਆ, ਭਾਵ ਕੂਚ ਕਰ ਜਾਂਦੇ, ਮਰ ਮੁੱਕ ਜਾਂਦੇ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਉਹਨਾਂ ਸੇਵਕਾਂ ਦੇ ਕਹਿੰਦੇ ਹਿਰਦੇ ਵਿੱਚ ਕਿਸੇ ਦਾ ਵੈਰ ਵਿਰੋਧ ਨਹੀਂ ਹੁੰਦਾ। ਉਹ ਤਾਂ ਇਹੋ ਕਹਿੰਦੇ ਆ, ਜਹ ਜਹ ਦੇਖੋ ਤਹ ਤਹ ਸੁਆਮੀ ਕੋਈ ਨਾ ਪਹੁੰਚਨ ਹਾਰ। ਹਾਂ, ਜਿੱਥੇ ਜਿੱਥੇ ਵੀ ਅਸੀਂ ਦੇਖਦੇ ਹਾਂ, ਤਹ ਤਹ ਉੱਥੇ ਉੱਥੇ ਹੀ ਸੁਆਮੀ ਮਾਲਕ ਪਰਮੇਸ਼ਰ ਹੀ ਦ੍ਰਿਸ਼ਟੀ ਆਉਂਦਾ ਹੈ। ਇਸ ਲਈ ਕੋਈ ਵੈਰੀ ਸਾਡੇ ਸਦਰਸ਼ ਪੁੱਜਣ ਵਾਲਾ ਹੋ ਕੇ ਦੁੱਖ ਨਹੀਂ ਦੇ ਸਕਦਾ। ਜੋ ਜੋ ਕਰੈ ਅਵਗਿਆ ਜਨ ਕੀ ਹੋਏ ਗਿਆ ਤਤ ਛਾਰ। ਜੋ ਜੋ ਪੁਰਖ ਵੀ ਜਨ ਦਾਸ ਜਨਾਂ ਦੀ ਅਵਗਿਆ ਨਰਾਦਰੀ ਕਰਦਾ ਹੈ, ਉਹ ਤੁਰੰਤ ਭਾਵ ਜਲਦੀ ਹੀ ਦੁਨੀਆ ਵਿੱਚ ਲੋਕਾਂ ਤੋਂ ਲਾਹਨਤਾਂ ਰੂਪ ਸੁਆਹ ਪਾਉਣ ਵਾਲਾ ਹੋ ਗਿਆ ਹੈ। ਕਰਨਹਾਰ ਰਖਵਾਲਾ ਹੋਆ ਜਾ ਕਾ ਅੰਤ ਨ ਪਾਰਾਵਾਰ। ਜਿਸ waheguru ਦਾ ਪਾਰਾਵਾਰ ਪਰਲੇ ਤੇ ਉਰਲੇ ਕਿਨਾਰੇ ਲੋਕ ਪਰਲੋਕ ਕਰਕੇ ਅੰਤ ਨਹੀਂ ਆਉਂਦਾ, ਉਹ ਕਰਨਹਾਰ ਕਰਤਾ ਪੁਰਖ ਆਪ ਆਪਣੇ ਭਗਤਾਂ ਦੀ ਪੈਜ ਦਾ ਰਾਖਾ ਹੋਇਆ ਹੈ। ਨਾਨਕ ਦਾਸ ਰੱਖੇ ਪ੍ਰਭ ਆਪਣੇ ਨਿੰਦਕ ਕਾਢੇ ਮਾਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪ੍ਰਭ ਪਰਮੇਸ਼ਰ ਨੇ ਆਪਣੇ ਦਾਸ ਸੇਵਕ ਆਪ ਹੀ ਰੱਖ ਲਏ ਹਨ ਤੇ ਨਿੰਦਿਆ ਕਰਨ ਵਾਲੇ ਪੁਰਖਾਂ ਨੂੰ ਮਾਰ ਕੇ ਬਾਹਰ ਕੱਢ ਦਿੱਤਾ ਹੈ। ਆਤਮਿਕ ਮੌਤ ਤੋਂ ਮਾਰ ਕੇ ਆਪਣੇ ਸਤਸੰਗਤ ਰੂਪੀ ਦਰ ਤੋਂ, ਸਰੂਪ ਰੂਪੀ ਦਰ ਤੋਂ ਬਾਹਰ ਕੱਢ ਦਿੱਤਾ ਹੈ। ਮਨੁੱਖਾ ਦੇਹੀ ਵਿੱਚੋਂ ਕੱਢ ਕੇ ਦੂਸਰੀਆਂ ਜੂਨਾਂ ਵਿੱਚ ਮਾਰਿਆ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।